ਬੰਦਿਆਂ ਨੇ ਦੁਨੀਆ ਤੇ ਇੱਕ ਤੋਂ ਇੱਕ ਵਧੀਆ ਚੀਜ਼ ਬਣਾ ਲਈ, ਸੋਹਣੀਆਂ ਚੀਜ਼ਾਂ ਬਣਾ ਲਈਆਂ, ਜਿਨ੍ਹਾਂ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਹੈ, ਪਰ ਕੁਦਰਤ ਉੱਪਰ ਕੁਝ ਨਹੀਂ ਬਣਿਆ। ਆਹ ਤੁਸੀਂ ਦੇਖ ਸਕਦੇ ਹੋ ਕੁਦਰਤ ਦੀ ਕਿੰਨੀ ਸੋਹਣੀ ਸੰਰਚਨਾ ਇਹ। ਇਹ ਬੋਹੜ ਦਾ ਦਰਖਤ, ਸਦੀਆਂ ਪੁਰਾਣਾ ਦਰਖਤ, ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕਿੰਨੇ ਸੌ ਸਾਲ ਪੁਰਾਣਾ ਹੋਣਾ ਇਹ। ਬਹੁਤ ਹੀ ਵਿਸ਼ਾਲ ਬੋਹੜ ਦਾ ਦਰਖਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਟਾਹਣੇ ਆ ਕੇ ਜਿਹੜੇ ਧਰਤੀ ਦੇ ਵਿੱਚ ਗੱਡ ਹੋ ਗਏ ਨੇ, ਇਦਾਂ ਲੱਗਦਾ ਜਿੱਦਾਂ ਇਹਦੇ ਥੱਲੇ ਕਈ ਹੋਰ ਜ਼ਿਆਦਾ ਰੁੱਖ ਹੁੰਦੇ ਹੋਣ। ਤੇ ਇਹਦੀਆਂ ਤੁਸੀਂ ਜੜ੍ਹਾਂ ਵੀ ਦੇਖ ਸਕਦੇ ਹੋ, ਵਿੱਚ ਇਹਦੀਆਂ ਜੜ੍ਹਾਂ ਵੀ ਥੋੜ੍ਹੀ ਇਹਦੀ ਕਾਂਟ ਛਾਂਟ ਕਰ ਦਿੱਤੀ ਗਈ ਪਹਿਲਾਂ ਨਾਲੋਂ, ਨਹੀਂ ਤਾਂ ਬਹੁਤ ਖੂਬਸੂਰਤ ਲੱਗਦਾ ਸੀ ਇਹ। ਦੇਖੋ ਯਾਰ, ਬਾ ਕਮਾਲ ਦੀ ਚੀਜ਼ ਹੈ। ਅਸੀਂ ਪੁਰਾਣੀਆਂ ਚੀਜ਼ਾਂ, ਵਿਰਾਸਤੀ ਚੀਜ਼ਾਂ, ਪੰਜਾਬ ਦੇ ਰੁੱਖ, ਅਜਿਹੀਆਂ ਚੀਜ਼ਾਂ ਨੂੰ ਕਵਰ ਕਰਦੇ ਤੁਰੇ ਹਾਂ, ਤਾਂ ਉਹਦੇ ਵਿੱਚ ਹੀ ਜਿਹੜੇ ਇਹ ਇੱਕ ਬਹੁਤ ਘੈਂਟ ਚੀਜ਼ ਸਾਨੂੰ ਮਿਲੀ ਆ ਦੇਖਣ ਨੂੰ, ਹੈ ਨਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੇ ਕਮੈਂਟ ਕਰਕੇ ਦੱਸਿਓ ਹੋਰ ਕਿੱਥੇ ਕਿੱਥੇ ਇਦਾਂ ਦੇ ਜਿਹੜੇ ਪੁਰਾਣੇ ਦਰਖਤ ਹੈਗੇ ਆ। ਤੇ ਬਾਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।